ਤੁਸੀਂ ਵੀ ਮੇਰੇ ਨਾਲ ਸਿੱਖੋ ਹੱਥ ਦੀ ਕਢਾਈ ਕਰਨਾ। ਇੱਥੇ ਆਪਾਂ ਲੈਤਾ ਜੀ ਸਕੇਲ। ਸਕੇਲ ਦੇ ਨਾਲ ਆਪਾਂ ਡਰਾਅ ਕਰਾਂਗੇ ਗੋਲ ਸਰਕਲ। ਜਿਹੜਾ ਵੀ ਤੁਸੀਂ ਕਰਨਾ ਚਾਹੁੰਦੇ ਹੋ, ਉਹੀ ਕਰ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਗੋਲ ਸਰਕਲ ਦੋ, ਹੈ ਨਾ, ਡਰਾਅ ਕਰਕੇ ਦਿਖਾਉਂਗੀ। ਛੋਟੇ ਵੱਡੇ ਤੁਸੀਂ ਆਪਦੇ ਅਕੋਰਡਿੰਗ ਕਰ ਸਕਦੇ ਹੋ। ਬਣਾਵਾਂਗੇ ਆਪਾਂ ਇੱਕ ਫੁੱਲ ਹੀ, ਇਹ ਤਾਂ ਵੈਸੇ ਹੀ ਮੈਂ ਡਰਾਅ ਕਰਕੇ ਦਿਖਾਇਆ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਇੱਥੇ ਆਪਾਂ ਡਰਾਅ ਕਰ ਲਈ ਜੀ ਤੇ ਹੁਣ ਆਪਾਂ ਇਹਦੇ ਉਹ ਨਾਲ ਲਵਾਂਗੇ ਐਂਕਰ ਦੀ ਗੁੱਟੀ ਤੇ ਇਹਦੇ ਵਿੱਚ ਆਪਾਂ ਸੂਈ ਦੇ ਵਿੱਚ, ਜਿਹੜੀ ਕੇਸਮੈਂਟ ਵਾਲੀ ਸੂਈ ਹੁੰਦੀ ਆ, ਉਹਦੇ ਵਿੱਚ ਆਪਾਂ ਧਾਗਾ ਪਾਵਾਂਗੇ। ਧਾਗਾ ਜੀ ਆਪਾਂ ਆਪਦੇ ਫੁੱਲ ਦੇ ਅਕੋਰਡਿੰਗ ਪਾ ਸਕਦੇ ਹਾਂ, ਛੋਟਾ ਵੱਡਾ, ਹੈ ਨਾ, ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਇੱਥੇ ਆਪਾਂ ਧਾਗੇ ਨੂੰ ਦੇਵਾਂਗੇ ਗੱਠ ਤੇ ਫੁੱਲ ਬਣਾਉਣ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਇੱਕ ਹੋਰ ਡਰਾਅ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਲਾਈਨਾਂ ਲਗਾ ਲਾਂਗੇ ਤੇ ਆਪਾਂ ਜਿਸ ਸ਼ੇਪ ਦਾ ਫੁੱਲ ਬਣਾਉਣਾ, ਉਸੇ ਤਰੀਕੇ ਨਾਲ ਆਪਣਾ ਫੁੱਲ ਬਣ ਕੇ ਤਿਆਰ ਹੋ ਜਾਊਗਾ। ਦੇਖੋ ਜੀ, ਆਪਾਂ ਲਾਈਨਾਂ ਲਗਾ ਲਈਆਂ, ਫੁੱਲ ਆਪਣਾ ਡਰਾਅ ਹੋ ਗਿਆ। ਹਾਂਜੀ, ਹੁਣ ਆਪਾਂ ਇੱਥੇ ਫੁੱਲ ਨੂੰ ਬਣਾਉਣਾ ਸ਼ੁਰੂ ਕਰਾਂਗੇ। ਇੱਥੇ ਵਿਚਾਲੇ ਜਿਹੜੀ, ਹੈ ਨਾ, ਤੇ ਸਰਕਲ ਜਿਹਾ ਹੈਗਾ ਗਾ, ਉਹਦੇ ਆਪਾਂ ਵਿੱਚ ਸੂਈ ਕੱਢਾਂਗੇ ਤੇ ਸੂਈ ਕੱਢ ਕੇ ਇੱਦਾਂ ਆਪਾਂ ਫੁੱਲ ਬਣਾਵਾਂਗੇ। ਦੇਖੋ, ਇੱਥੇ ਆਪਾਂ ਸੇਧ ਨੂੰ ਚੱਕਾਂਗੇ। ਜਿਹੜੀ ਵੀ ਪੋਜੀਸ਼ਨ ਤੇ ਤੁਸੀਂ ਬਣਾਉਣ ਲੱਗੇ, ਉਸੇ ਪੋਜੀਸ਼ਨ ਤੇ ਰੱਖਿਓ। ਦੇਖੋ, ਇੱਦਾਂ ਆਪਾਂ ਚੱਕ ਕੇ ਇੱਦਾਂ ਆਪਾਂ ਸੂਈ ਨੂੰ ਕੱਢਣਾ ਤੇ ਇੱਕ ਉੱਪਰ ਦੀ ਵਲ ਪੈ ਜਾਂਦਾ ਛੋਟਾ। ਤੇ ਹੁਣ ਆਪਾਂ ਫੇਰ ਉਸੇ ਗੋਲ ਸਰਕਲ ਦੇ ਵਿੱਚ ਸੂਈ ਨੂੰ ਕੱਢ ਲਾਂਗੇ। ਫੁੱਲ ਨੂੰ ਪਹਿਲਾਂ ਆਪਾਂ ਚੌਰਸ ਡਰਾਅ ਕਰ ਲਾਂਗੇ, ਮਤਲਬ ਕਿ ਚੌਰਸ ਲੀਕ ਲਾਂਗੇ ਜਾਂ ਕਹਿ ਸਕਦੇ ਆਪਾਂ ਚੌਰਸ ਬਣਾ ਲਾਂਗੇ ਤੇ ਬਾਅਦ ਦੇ ਵਿੱਚ ਆਪਾਂ ਦੂਸਰੂ ਫੁੱਲ ਬਣਾਵਾਂਗੇ, ਜਿਹੜੇ ਤਿੱਖੇ ਜਿਹੇ ਟਰਾਇੰਗਲ ਜਿਹੀ ਸ਼ੇਪ ਦੇ ਆਪਾਂ ਛਾਪੇ ਆ। ਇਸ ਤਰੀਕੇ ਨਾਲ ਆਪਾਂ ਫੁੱਲ ਬਣਾਵਾਂਗੇ। ਇਹ ਫੁੱਲ ਬਹੁਤ ਸੋਹਣਾ ਲੱਗਦਾ ਗਾ। ਛੋਟਾ ਵੀ ਬਣਾ ਸਕਦੇ ਆ, ਵੱਡਾ ਵੀ ਬਣਾ ਸਕਦੇ ਆ। ਜਿੱਦਾਂ ਦਾ ਤੁਹਾਨੂੰ ਚਾਹੀਦਾ, ਤੁਸੀਂ ਉੱਦਾਂ ਦਾ ਬਣਾ ਸਕਦੇ ਹੋ ਤੇ ਜਿਹੜਾ ਤੁਹਾਡੇ ਸੂਟ ਦੇ ਲਈ, ਹੈ ਨਾ, ਵੀ ਤੁਹਾਨੂੰ ਚੰਗਾ ਲੱਗਦਾ ਹੋਇਆ, ਸੋਹਣਾ ਲੱਗਦਾ ਹੋਇਆ, ਉੱਦਾਂ ਦਾ ਬਣਾ ਸਕਦੇ ਹੋ। ਛੋਟਾ ਵੱਡਾ ਤੁਸੀਂ ਆਪਦੇ ਸਾਈਜ਼ ਆਪਦੇ ਅਕੋਰਡਿੰਗ ਰੱਖ ਸਕਦੇ ਹੋ ਤੇ ਵਿਚਾਲੇ ਹੀ ਆਪਾਂ ਸੂਈ ਕੱਢੀ ਜਾਣੀ ਆ। ਨੀਚੇ ਮੇਰਾ ਧਾਗਾ ਉਲਝ ਗਿਆ ਸੀ, ਸੈੱਟ ਕੀਤਾ ਆਪਾਂ। ਇੱਥੇ ਦੇਖੋ, ਇਸ ਤਰੀਕੇ ਨਾਲ ਆਪਾਂ ਬਣਾਇਆ ਜੀ ਫੁੱਲ ਨੂੰ। ਉਸੇ ਤਰੀਕੇ ਨਾਲ ਆਪਾਂ ਸਾਰੀ ਸੂਈ ਨੂੰ ਕੱਢਿਆ ਜਿਸ ਤਰੀਕੇ ਨਾਲ ਆਪਾਂ ਉਹ ਕੀਤਾ। ਡਰਾਅ ਕਰਕੇ ਥੋੜ੍ਹਾ ਜਿਹਾ ਸੌਖਾ ਲੱਗਦਾ, ਜਦੋਂ ਆਪਾਂ ਬਿਨਾਂ ਡਰਾਅ ਤੋਂ ਬਣਾਉਂਦੇ ਆ ਤਾਂ ਸਮਝ ਨਹੀਂ ਲੱਗਦੀ। ਇਸ ਕਰਕੇ ਮੈਂ ਡਰਾਅ ਕਰਕੇ ਤੁਹਾਨੂੰ ਦਿਖਾਇਆ ਤੇ ਮੈਂ ਤਾਂ ਬਿਨਾਂ ਡਰਾਅ ਤੋਂ ਵੀ ਬਣਾ ਲੈਂਦੀ ਹਾਂ।
ਦੇਖੋ, ਸੂਈ ਆਪਾਂ ਨੂੰ ਕੱਢਣ ਦਾ ਅੰਦਾਜ਼ਾ ਪਤਾ ਲੱਗ ਗਿਆ, ਸਹੀ ਆਪਣਾ ਫੁੱਲ ਬਣੂਗਾ। ਤੁਸੀਂ ਇੱਦਾਂ ਕਾਟੀ ਵੀ ਬਣਾ ਸਕਦੇ ਹੋ, ਪਲੱਸ ਦਾ ਸਾਈਨ ਵੀ ਬਣਾ ਸਕਦੇ ਹੋ ਇਹ, ਅਤੇ ਇਹ ਵੀ ਸੋਹਣਾ ਲੱਗਦਾ ਗਾ। ਜੇ ਤੁਸੀਂ ਨਹੀਂ ਜ਼ਿਆਦਾ ਉਹ ਕਰਨਾ ਚਾਹੁੰਦੇ ਤੇ ਉੱਥੇ ਵਿਚਾਲੇ ਸੂਈ ਫੇਰ ਕੱਢਣੀ ਹੈ। ਸੂਈ ਕੱਢ ਕੇ ਉਸੇ ਤਰੀਕੇ ਨਾਲ ਆਪਾਂ ਸੂਈ ਨੂੰ ਫਿਰ ਸਟਿਚ ਭਰਨਾ, ਉਸੇ ਤਰੀਕੇ ਨਾਲ ਆਪਾਂ ਕੱਪੜਾ ਚੱਕਣਾ ਨੀਚੇ ਅਤੇ ਇਸ ਤਰੀਕੇ ਨਾਲ ਆਪਾਂ ਸਾਰੇ ਫੁੱਲ ਨੂੰ ਬਣਾ ਲਾਂਗੇ। ਅਤੇ ਆਪਾਂ ਹੋਰ ਵੀ ਨਵੀਆਂ ਨਵੀਆਂ ਵੀਡੀਓ ਬਣਾਵਾਂਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਕਿ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ ਵੀਡੀਓ ਦਾ, ਨਵੀਂ ਵੀਡੀਓ ਦਾ। ਸਪੋਰਟ ਜ਼ਰੂਰ ਕਰਿਓ, ਫਿਰ ਆਪਾਂ ਨਵੀਆਂ ਨਵੀਆਂ ਫਲਾਵਰ ਦੀਆਂ, ਪੇਂਟਿੰਗ ਦੀਆਂ ਵੀਡੀਓ ਬਣਾਵਾਂਗੇ। ਜਿੱਦਾਂ ਦੀ ਤੁਹਾਨੂੰ ਪੇਂਟਿੰਗ ਚਾਹੀਦੀ, ਆਪਾਂ ਉੱਦਾਂ ਦੀ ਪੇਂਟਿੰਗ ਦੀ ਵੀਡੀਓ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਛੋਟੇ ਫੁੱਲਾਂ ਤੋਂ ਸ਼ੁਰੂ ਕਰਾਂਗੇ ਅਤੇ ਤੁਸੀਂ ਮੇਰੇ ਨਾਲ ਹੱਥ ਦੀ ਕਢਾਈ ਫਰੀ ਦੇ ਵਿੱਚ ਸਿੱਖ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀ ਸਮਝ ਨਾ ਆਇਆ ਤਾਂ ਮੈਂ ਦੁਬਾਰਾ ਜ਼ਰੂਰ ਵੀਡੀਓ ਅਪਲੋਡ ਕਰ ਦੂੰਗੀ, ਦੁਬਾਰਾ ਜ਼ਰੂਰ ਬਣਾ ਦੂੰਗੀ। ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਜੇਕਰ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਪਤਾ ਲੱਗ ਗਿਆ ਤਾਂ ਆਪਾਂ ਦੁਬਾਰਾ ਨਹੀਂ ਬਣਾਵਾਂਗੇ, ਜੇਕਰ ਤੁਹਾਨੂੰ ਨਾ ਪਤਾ ਲੱਗਿਆ ਤਾਂ ਆਪਾਂ ਇਸੇ ਫੁੱਲ ਦੀ ਦੁਬਾਰਾ ਵੀਡੀਓ ਬਣਾ ਦਾਂਗੇ। ਅਤੇ ਬਹੁਤ ਸੋਹਣਾ ਫੁੱਲ ਜਿਹਾ ਬਣ ਕੇ ਤਿਆਰ ਹੁੰਦਾ। ਇਹਦੀ ਆਪਾਂ ਨੀਚੇ ਡੰਡੀ ਵੀ ਲਗਾਵਾਂਗੇ। ਦੇਖੋ, ਆਪਣਾ ਫੁੱਲ ਹੁਣ ਕੰਪਲੀਟ ਹੋ ਜੂ। ਇੱਥੇ ਆਪਣਾ ਫਲਾਵਰ ਕੰਪਲੀਟ ਹੈ। ਡਬਲ ਸ਼ੇਡਡ ਮੈਂ ਜਿਹੜਾ ਧਾਗਾ ਲੈਤਾ, ਮਤਲਬ ਕਿ ਐਂਕਰ ਦੀ ਗੁੱਟੀ ਲੈਤੀ ਹੈ। ਤੁਸੀਂ ਐਂਕਰ ਦੀ ਗੁੱਟੀ ਲੈ ਸਕਦੇ ਹੋ ਬਾਜ਼ਾਰ ਦੇ ਵਿੱਚੋਂ, ਕਿਤੋਂ ਵੀ ਮਿਲ ਜਾਂਦੀ ਹੈ, ਈਜ਼ੀਲੀ ਮਿਲ ਜਾਂਦੀ ਹੈ। ਅਤੇ ਇੱਥੇ ਦੇਖੋ, ਆਪਾਂ ਤਿੰਨ ਵਾਰ ਧਾਗਾ ਲਪੇਟਿਆ ਅਤੇ ਕਨੌਟ ਦਾ ਸਟਿਚ ਬਣਾਵਾਂਗੇ। ਇਹ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਅਤੇ ਫੁੱਲ ਥੋੜ੍ਹਾ ਜਿਹਾ ਸੋਹਣਾ ਲੱਗਣ ਲੱਗ ਜਾਂਦਾ। ਤੁਸੀਂ ਇਹਦੇ ਆਲੇ ਦੁਆਲੇ ਪੰਜ ਵੀ ਬਣਾ ਸਕਦੇ ਹੋ ਅਤੇ ਇਹ ਫੁੱਲ ਹੋਰ ਵੀ ਉੱਭਰ ਕੇ ਆਊਗਾ ਅਤੇ ਬਹੁਤ ਸੋਹਣਾ ਲੱਗੂਗਾ, ਉੱਪਰ ਨੂੰ ਉੱਠਿਆ ਜਿਹਾ ਹੋਇਆ ਲੱਗਣ ਲੱਗ ਜਾਂਦਾ। ਅਤੇ ਇੱਥੇ ਆਪਾਂ ਜੀ ਲੌਕ ਕਰਤਾ ਧਾਗੇ ਨੂੰ, ਧਾਗਾ ਆਪਣਾ ਉਧੜਨਾ ਨਹੀਂ। ਤੁਸੀਂ ਦੋ ਵਾਰ ਲੌਕ ਕਰ ਸਕਦੇ ਹੋ, ਇੱਕ ਵਾਰ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਅਤੇ ਹੁਣ ਆਪਾਂ ਡੰਡੀ ਬਣਾਵਾਂਗੇ।
ਇੱਥੇ ਜੀ ਆਪਾਂ ਡੰਡੀ ਉਲੀਕਾਂਗੇ ਤੇ ਮੈਂ ਡੰਡੀ ਨੂੰ ਡਰਾਅ ਨਹੀਂ ਕੀਤਾ ਵੈਸੇ, ਇਸੇ ਲਈ ਉਲੀਕ ਲੂੰਗੀ।
ਇੱਥੇ ਆਪਾਂ ਸੂਈ ਕੱਢ ਲਈ।
ਇੱਦਾਂ ਹੀ ਤੁਸੀਂ ਡੰਡੀ ਨੂੰ ਡਰਾਅ ਕਰ ਸਕਦੇ ਹੋ, ਜਿੱਡੀ ਵੱਡੀ ਉਲੀਕਣੀ ਚਾਹੁੰਦੇ ਹੋ ਉਲੀਕ ਸਕਦੇ ਹੋ।
ਇੱਥੇ ਤੁਸੀਂ ਇੱਦਾਂ
ਦੇਖੋ, ਇਸ ਤਰੀਕੇ ਨਾਲ ਆਪਾਂ ਧਾਗੇ ਨੂੰ ਪਾਉਂਦੇ ਜਾਣਾ ਤੇ ਬਹੁਤ ਸੋਹਣੀ ਆਪਣੀ ਡੰਡੀ ਉਲੀਕੀ ਜਾਊ ਤੇ ਪੱਤੀਆਂ ਉਲੀਕਾਂਗੇ।
ਡੰਡੀ ਬਣਾ ਲਓ, ਇੱਦਾਂ ਵੀ ਸਟਿਚ ਭਰ ਸਕਦੇ ਹੋ।
ਤੁਸੀਂ ਕੋਈ ਵੀ ਇੱਥੇ ਪੱਤੀਆਂ ਨੂੰ ਕੋਈ ਸ਼ੇਪ ਦੇ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਆ। ਮੈਂ ਪਹਿਲਾਂ ਪੱਤੀਆਂ ਦੀ ਵੀਡੀਓ ਬਣਾਈ ਹੋਈ ਹੈ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਪੱਤੀਆਂ ਦੀ ਵੀਡੀਓ ਮੈਂ ਸ਼ੇਅਰ ਕਰ ਦੂੰਗੀ, ਲਿੰਕ ਸੈਂਡ ਕਰ ਦੂੰਗੀ।
ਇੱਥੇ ਆਪਾਂ ਪੱਤੀ ਬਣਾ ਲਾਂਗੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਪੱਤੀ ਬਣਾ ਲਓ,
ਤੇ ਪੱਤੀਆਂ ਆਪਾਂ ਛੋਟੀਆਂ ਵੱਡੀਆਂ ਕਿੱਦਾਂ ਦੀਆਂ ਮਰਜ਼ੀ ਬਣਾ ਸਕਦੇ ਹਾਂ। ਸੂਟਾਂ 'ਤੇ ਥੋੜ੍ਹੀਆਂ ਜਿਹੀਆਂ ਛੋਟੀਆਂ ਛੋਟੀਆਂ ਪੱਤੀਆਂ ਬਹੁਤ ਸੋਹਣੀਆਂ ਲੱਗਦੀਆਂ ਜਦੋਂ ਆਪਾਂ ਹਲਕੀ ਜਿਹੀ ਕਢਾਈ ਕਰਦੇ ਹਾਂ, ਬਰੀਕ ਜਿਹੀ ਕਢਾਈ ਕਰਦੇ ਹਾਂ।
ਛੋਟੀ ਵੱਡੀ ਕਿੱਦਾਂ ਦੀ ਵੀ ਬਣਾ ਲਓ,
ਦੇਖੋ, ਇੱਥੇ ਮੈਂ ਪੱਤੀ ਵੀ ਉਲੀਕ ਰਹੀ ਹਾਂ, ਪੱਤੀ ਬਣਾ ਰਹੀ ਹਾਂ ਤੇ ਆਪਾਂ ਦੋਨੇ ਪੱਤੀਆਂ ਬਣਾ ਕੇ ਦਿਖਾਵਾਂਗੇ। ਹਾਂਜੀ, ਮੇਰੀ ਇੱਕੋ ਹੀ ਰਿਕੁਐਸਟ ਆ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ।
ਚਾਹੇ ਇਹਨੂੰ ਹੁਣ ਇੱਦਾਂ ਬਣਾ ਲਓ।
ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੁਹਾਨੂੰ ਸਿਖਾਉਣ ਦੇ ਲਈ।
ਤੇ ਆਪਾਂ ਇੱਥੇ ਇਹਨੂੰ ਪੂਰਾ ਕਰ ਦਾਂਗੇ।
ਤੁਸੀਂ ਮੇਰੇ ਨਾਲ ਫਰੀ ਦੇ ਵਿੱਚ ਘਰ ਦੇ ਵਿੱਚ ਬੈਠੇ ਸਿੱਖ ਸਕਦੇ ਹੋ, ਕਿਸੇ ਤਰੀਕੇ ਦੀ ਕਢਾਈ ਸਿੱਖ ਸਕਦੇ ਹੋ। ਤੇ ਜਿਹੜੀ ਕਿ ਸੂਈ ਵਾਲੀ ਕਢਾਈ ਆ, ਨੀਡਲ ਵਰਕ ਆ, ਮੈਥੋਂ ਸਿੱਖ ਸਕਦੇ ਹੋ, ਪੇਂਟਿੰਗ ਸਿੱਖ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ।
ਦੇਖੋ, ਦੂਜੀ ਸਾਈਡ ਵੀ ਆਪਾਂ ਪੱਤੀ ਨੂੰ ਬਣਾ ਲਾਂਗੇ ਇਸ ਤਰੀਕੇ ਨਾਲ। ਨੋਕ ਆਪਾਂ ਇਹਦੀ ਕੱਢਾਂਗੇ। ਦੇਖੋ ਜੀ, ਆਪਾਂ ਸਾਰੀ ਪੱਤੀ ਨੂੰ ਇਸੇ ਤਰੀਕੇ ਨਾਲ ਕਵਰ ਕੀਤਾ। ਇੱਥੋਂ ਆਪਾਂ ਇੱਦਾਂ ਲੌਕ ਕਰ ਦਾਂਗੇ। ਦੇਖੋ, ਆਪਣਾ ਫੁੱਲ ਬਣ ਕੇ ਰੈਡੀ ਆ ਤੇ ਪਿੱਛੇ ਆਪਾਂ ਲੌਕ ਲਾ ਦਾਂਗੇ। ਦੇਖੋ ਕਿੰਨਾ ਸੋਹਣਾ ਆਪਣਾ ਫਲਾਵਰ ਬਣ ਕੇ ਤਿਆਰ ਆ ਤੇ ਤੁਸੀਂ ਸੂਟਾਂ ਤੇ ਬਣਾ ਸਕਦੇ ਹੋ, ਤੁਸੀਂ ਸੂਟਾਂ ਤੇ ਬਣਾ ਸਕਦੇ ਹੋ।
ਕਿੰਨਾ ਸੋਹਣਾ ਆਪਣਾ ਫੁੱਲ ਬਣ ਕੇ ਤਿਆਰ ਆ। ਤੁਸੀਂ ਸੂਟਾਂ ਤੇ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ ਸਾਡੀਆਂ ਵੀਡੀਓ ਦਾ। ਦੇਖੋ ਜੀ, ਜੇ ਤੁਸੀਂ ਆਹ ਨੋਟ ਦਾ ਹਨਾ, ਕੈਨੋਟ ਦਾ ਸਟਿਚ ਬਣਾਉਣਾ ਚਾਹੁੰਦੇ ਹੋ, ਇੱਥੇ ਵੀ ਬਣਾ ਸਕਦੇ ਹੋ, ਡਿਜ਼ਾਈਨਿੰਗ ਲੱਗਦੀ ਦੇ ਸਕਦੇ ਹੋ। ਚਲੋ ਜੀ, ਆਪਾਂ ਫੇਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।